छत। दो, तीन, दो, तीन। गार्ड रचने के लिए हाजिर। बगैर छत। दो, तीन, चार। गार्ड विसर्जन। एक, तीन, चार, पाँच, छः।
ਅੰਮ੍ਰਿਤਸਰ ਦਿਹਾਤੀ ਜਿਹੜਾ ਹੈ, ਇਹ ਇੱਕ ਬੜਾ ਇੰਪੋਰਟੈਂਟ ਅਤੇ ਸੈਂਸਟਿਵ ਜ਼ਿਲ੍ਹਾ ਹੈ, ਪੁਲਿਸ ਡਿਸਟ੍ਰਿਕਟ ਹੈ। ਇਹਦੇ ਵਿੱਚ ਡਰੱਗ ਮੈਨੇਸ ਅਤੇ ਗੈਂਗਸਟਰ ਦੀ ਪ੍ਰੋਬਲਮ ਅਤੇ ਟੈਰਰਿਜ਼ਮ ਦੀ ਜਿਹੜੀ ਪੁਰਾਣੀ ਪ੍ਰੋਬਲਮ ਵੀ ਰਹੀ ਹੈ, ਅਤੇ ਇਹਨਾਂ ਸਾਰਿਆਂ ਨੂੰ ਦੇਖਦੇ ਹੋਏ ਚੈਲੰਜਿੰਗ ਡਿਸਟ੍ਰਿਕਟ ਹੈ ਅਤੇ ਅਸੀਂ ਆਪਣੀ ਟੀਮ ਨਾਲ ਅੱਜ ਮੀਟਿੰਗ ਵੀ ਕੀਤੀ ਹੈ ਅਤੇ ਹੋਪਫੁਲੀ ਅਸੀਂ ਵਧੀਆ ਕੰਮ ਕਰਾਂਗੇ, ਚੰਗੇ ਰਿਜ਼ਲਟ ਜਿਹੜੇ ਹੈ ਉਹ ਡਿਲੀਵਰ ਕਰਾਂਗੇ, ਪਬਲਿਕ ਨੂੰ ਨਾਲ ਲੈ ਕੇ ਚੱਲਾਂਗੇ। ਲਾਅ ਐਂਡ ਆਰਡਰ ਜਿਹੜੀ ਹੈ ਸਾਡੀ ਉਹ ਮੁੱਖ ਪ੍ਰਾਇਓਰਟੀ ਹੈ। ਉਸ ਤੋਂ ਬਾਅਦ ਜਿਹੜਾ ਹੈ ਡਰੱਗ ਮੈਨੇਸ ਨੂੰ ਜਿਹੜਾ ਹੈ ਅਸੀਂ ਕੰਟਰੋਲ ਕਰਨ ਵਾਸਤੇ ਜਿਹੜਾ ਹੈ ਕੋਈ ਨਾ ਕੋਈ ਅਸੀਂ ਜਿਹੜਾ ਜਿਵੇਂ ਡੀ ਜੀ ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਵੀ ਦਿੱਤੇ ਹੋਏ ਨੇ, ਅਸੀਂ ਉਹਨੂੰ ਐਗਜ਼ੀਕਿਊਟ ਕਰਕੇ ਜਿਹੜਾ ਹੈ ਵੱਡੇ ਪੱਧਰ 'ਤੇ ਜਿਹੜਾ ਇਹਦਾ ਇਸ ਚੀਜ਼ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ
ਸਰ, ਜਿਵੇਂ ਕਿ ਹੁਣ ਤੁਸੀਂ ਅਹੁਦਾ ਸਾਂਭਿਆ ਹੈਗਾ, ਇਸ ਟਾਈਮ ਜਿਹੜਾ ਸ਼ਹਿਰ ਦਾ ਜਿਹੜਾ ਮਾਹੌਲ ਆ ਕਾਫੀ ਖਰਾਬ ਹੋ ਚੁੱਕਿਆ ਹੈਗਾ, ਕਿਉਂਕਿ ਬੀਤੀ ਰਾਤ ਇੱਕ ਐਸ ਐਸ ਪੀ ਸਾਹਿਬ 'ਤੇ ਵੀ ਹਮਲਾ ਹੋਇਆ ਹੈਗਾ, ਤਾਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਜੀ?
ਹਾਂ। ਦੇਖੋ ਜੀ, ਇਹ ਜਿਹੜਾ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਹੈ, ਅਸੀਂ ਉਹੀ ਉਸੇ ਸੰਦਰਭ 'ਚ ਮੀਟਿੰਗ ਕਰ ਰਹੇ ਹਾਂ। ਇਸ ਇਹ ਜਿਹੜੀ ਇੰਸੀਡੈਂਟ ਹੋਈ ਹੈ, ਇਹਨੂੰ ਵੀ ਅਸੀਂ ਡਿਸਕਸ ਕੀਤਾ ਅਤੇ ਜਿੰਨੇ ਵੀ ਅਸੀਂ ਪ੍ਰੀਕੋਸ਼ਨਰੀ ਸਟੈਪਸ ਹੈ ਔਨ ਡਿਊਟੀ ਡਿਊਟੀ ਟਾਈਮ ਜਿਹੜੇ ਲੈਣੇ ਹੈਗੇ ਆ, ਉਹ ਉਸ ਉਸ ਉਹਨਾਂ ਪੁਆਇੰਟਸ ਨੂੰ ਅਸੀਂ ਡਿਸਕਸ ਕੀਤਾ ਹੈ ਅਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜਾ ਹੈਗਾ ਸਾਡੇ ਏਰੀਆ ਦੇ ਵਿੱਚ ਇੱਦਾਂ ਦੀ ਜਿਹੜੀ ਹੈਗਾ ਇੰਸੀਡੈਂਟ ਨਾ ਹੋਵੇ ਅਤੇ ਅਸੀਂ ਇਸ ਤਰ੍ਹਾਂ ਦੇ ਅਨਸਰਾਂ ਨੂੰ ਨੱਥ ਪਾ ਕੇ ਜਿਹੜਾ ਹੈ ਅਸੀਂ ਆਪਣਾ ਜਿਹੜਾ ਹੈ ਪੁਲਿਸ ਵੱਲੋਂ ਜਿਹੜੀ ਕਾਰਗੁਜ਼ਾਰੀ ਹੈਗੀ ਉਹ ਚੰਗੀ ਜਿਹੜੀ ਹੈਗੀ ਹੈ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੇਰੇ ਵੱਲੋਂ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਹੈ ਕਿ ਪੁਲਿਸ ਜਿਹੜਾ ਹੈ ਪ੍ਰੋਫੈਸ਼ਨਲ ਢੰਗ ਨਾਲ ਪੁਲਿਸਿੰਗ ਕਰੇਗੀ ਅਤੇ ਅਸੀਂ ਤੁਹਾਡੇ ਸਹਿਯੋਗ ਨਾਲ ਹੀ ਜਿਹੜਾ ਹੈ ਆਪਣੇ ਸ਼ਹਿਰ ਨੂੰ, ਆਪਣੇ ਏਰੀਆ ਨੂੰ ਜਿਹੜਾ ਹੈ ਕ੍ਰਾਈਮ ਮੁਕਤ ਜਿਹੜਾ ਹੈ ਇੱਕ ਤਰੀਕੇ ਨਾਲ ਬਣਾ ਸਕਦੇ ਹਾਂ। ਮਾੜੇ ਅਨਸਰਾਂ ਨੂੰ ਜਿਹੜਾ ਹੈਗਾ ਉਹਦਾ ਸਾਥ ਨਾ ਦਿਓ, ਪੁਲਿਸ ਨੂੰ ਇਨਫੋਰਮ ਕਰੋ। ਜਲਦੀ ਜਿਹੜੇ ਹੈਗੇ ਆ ਸਾਰੇ ਜਿਹੜੇ ਨੰਬਰ ਜਿਹੜੇ ਅਸੀਂ ਹੈ ਪਬਲਿਕ ਨਾਲ ਦੁਬਾਰਾ, ਹਾਲਾਂਕਿ ਪਹਿਲਾਂ ਵੀ ਸਾਂਝੇ ਕੀਤੇ ਹੋਏ ਨੇ, ਉਹ ਦੁਬਾਰਾ ਜਿਹੜੇ ਇੱਕ ਵਾਰੀ ਪਬਲਿਕ ਨਾਲ ਸਾਂਝੇ ਕਰਾਂਗੇ ਅਤੇ ਜਿਹੜਾ ਹੈ ਪਬਲਿਕ ਨਾਲ ਰਾਬਤਾ ਬਣਾ ਕੇ ਹੀ ਜਿਹੜਾ ਹੈ ਅੱਗੇ ਚੱਲਾਂਗੇ।